ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਹੀ। ਮਾਇਆ ਮੋਹ ਭਰਮ ਪਹਿ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸਰਣਾਈ। ਅਸੀਂ ਔਗਣਾਂ ਦੇ ਭਰੇ ਹੋਏ ਹਾਂ, ਗਲਤੀਆਂ ਦੇ ਪੁਤਲੇ ਹਾਂ, ਕਲਯੁਗ ਦੇ ਭਿਆਨਕ ਸਮੇਂ ਵਿੱਚ ਆਉਣ ਵਾਲੇ ਹਾਂ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਪੰਜ ਵਿਸ਼ੇ ਵਿਕਾਰਾਂ ਦਾ ਸਾਡੇ ਤੇ ਪੂਰਾ ਜ਼ੋਰ ਹੈ। ਸ਼ਬਦ, ਸਪਰਸ਼, ਰੂਪ, ਰਸ, ਗੰਧ, ਇਹਨਾਂ ਵਾਸਨਾਵਾਂ ਵਿੱਚ ਅਸੀਂ ਖਚਤ ਹਾਂ, ਪਰ ਜੇ ਕਿਤੇ ਗੁਰੂ ਦੇ ਸ਼ਬਦ ਨਾਲ ਜੁੜ ਜਾਈਏ, ਗੁਰੂ ਸਾਹਿਬ ਦੀ ਕਿਰਪਾ ਹੋ ਜਾਵੇ ਤੇ ਸਾਡੇ ਵੀ ਔਗਣ ਔਗਣਿਆਰਿਆਂ ਤੇ, ਗਲਤੀਆਂ ਦੇ ਪੁਤਲਿਆਂ ਤੇ ਸਤਿਗੁਰੂ ਦੀ ਮਿਹਰ ਦੀ ਦ੍ਰਿਸ਼ਟੀ ਹੋ ਜਾਵੇ ਤੇ ਸਾਡਾ ਵੀ ਜੀਵਨ ਸਫਲਾ ਹੋ ਜਾਵੇ। ਭੱਟ ਸਾਹਿਬਾਨ ਕਹਿੰਦੇ ਆ, ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਕੇ ਕਿ ਮਹਾਰਾਜ ਜੀ, ਸਾਡਾ ਤਾਂ ਕੋਈ ਅੰਤ ਹੀ ਨਹੀਂ ਵੀ ਅਸੀਂ ਕਿੰਨੇ ਕੁ ਔਗਣੇ ਆ ਰਹੇ ਹਾਂ, ਕਿੰਨੀਆਂ ਕੁ ਸਾਡੇ ਵਿੱਚ ਕਮੀਆਂ ਗਲਤੀਆਂ ਹਨ। ਹਮ ਔਗਣ ਭਰੇ ਭਰੇ ਪਏ ਹਾਂ ਅਸੀਂ ਔਗਣਾਂ ਨਾਲ, ਏਕ ਗੁਣ ਨਾਹੀ, ਕੋਈ ਇੱਕ ਵੀ ਐਸਾ ਗੁਣ ਨਹੀਂ ਵੀ ਜਿਹਦੇ ਨਾਲ ਬਖਸ਼ੇ ਜਾਈਏ। ਗੁਰਮੁਖ ਪਿਆਰਿਓ, ਜਿੱਥੋਂ ਤੱਕ ਵੀ ਆਵਾਜ਼ ਜਾਂਦੀ ਹੈ, ਸਾਰੇ ਜਣੇ ਆਪਾਂ ਆਪੋ ਆਪਣੇ ਅੰਦਰ ਝਾਤ ਮਾਰ ਕੇ ਦੇਖੀਏ, ਸਤਿਗੁਰੂ ਦੀ ਬਾਣੀ ਸੱਚ ਕਹਿੰਦੀ ਹੈ, ਕਿਉਂਕਿ ਅੰਦਰ ਅਸੀਂ ਆਪਣੇ ਆਪ ਹੀ ਦੇਖ ਸਕਦੇ ਹਾਂ। ਇਸੇ ਕਰਕੇ ਤਾਂ ਕਿਹਾ ਸਤਿਗੁਰੂ ਨੇ, ਆਪਨੜੈ ਗਿਰਿਬਾਨ ਮੈਂ ਸਿਰ ਨੀਵਾਂ ਕਰ ਦੇਖ। ਸਤਿਗੁਰੂ ਜੀ ਕਹਿੰਦੇ, ਐ ਬੰਦੇ, ਤੇਰੇ ਅੰਦਰ ਤੂੰ ਆਪ ਖੁਦ ਹੀ ਝਾਕ ਸਕਦਾ ਹੈ, ਦੇਖ ਸਕਦਾ ਹੈ। ਇਸ ਕਰਕੇ ਅੰਦਰ ਦੀ ਅਸੀਂ ਆਪ ਜਾਣਦੇ ਹਾਂ ਜਾਂ ਸਾਡਾ ਵਾਹਿਗੁਰੂ ਜਾਣਦਾ, ਤੇ ਉਸ ਵਾਹਿਗੁਰੂ ਪਰਮੇਸ਼ਰ ਮੂਹਰੇ ਅਰਦਾਸ ਹੈ, ਮਾਲਕ ਜੀ। ਭੱਟ ਸਾਹਿਬਾਨ ਕਹਿੰਦੇ, ਮਾਲਕ ਜੀ, ਹਮ ਅਵਗੁਣ ਭਰੇ ਏਕ ਗੁਣ ਨਾਹੀ, ਇੱਕ ਵੀ ਗੁਣ ਨਹੀਂ ਕੋਈ ਐਸਾ ਜਿਹਦੇ ਨਾਲ ਬਖਸ਼ੇ ਜਾਈਏ, ਔਗਣਾਂ ਦੇ ਭਰੇ ਪਏ ਹਾਂ। ਅੰਮ੍ਰਿਤ ਛਾੜ ਬਿਖੈ ਬਿਖ ਖਾਹੀ, ਔਗਣਾਂ ਦੇ ਵਿੱਚ ਕੀ ਕੁਝ ਆਉਂਦਾ, ਅਸੀਂ ਅੰਮ੍ਰਿਤ ਨੂੰ ਛੱਡ ਕੇ ਪਰੇ ਕਰ ਦਿੰਨੇ ਆ ਤੇ ਬਿਖੈ ਜ਼ਹਿਰ ਨੂੰ ਚੱਕ ਕੇ ਮੂੰਹ ਵਿੱਚ ਪਾਉਂਦੇ ਆ। ਸਾਰੇ ਸੰਸਾਰ ਦਾ ਸੁਭਾਅ ਨਾ, ਕਿਉਂਕਿ ਕਲਯੁਗ ਦਾ ਭਿਆਨਕ ਸਮਾਂ, ਵਿਸ਼ੇ ਵਿਕਾਰਾਂ ਦਾ ਯੁੱਗ ਹੈ। ਜਿੱਥੇ ਸਾਧ ਸੰਗਤ ਉੱਥੇ ਜਾਣ ਨੂੰ ਚਿੱਤ ਨਹੀਂ ਕਰਦਾ, ਜਿੱਥੇ ਨਾਮ ਜਪਿਆ ਜਾਂਦਾ ਉੱਥੇ ਮਨ ਜਾਂਦਾ ਹੀ ਨਹੀਂ, ਕਿਉਂਕਿ ਮਨ ਦਾ ਸੁਭਾਅ ਹੈ ਨਾ, ਬੁਰੇ ਕਾਮ ਕੋ ਊਠ ਖਲੋਆ, ਨਾਮ ਕੀ ਬੇਲਾ ਪੈ ਪੈ ਸੋਆ। ਮਨ ਦਾ ਸੁਭਾਅ ਹੈ, ਮਨ ਚੰਗੇ ਵਾਲੇ ਪਾਸੇ ਨੂੰ ਨਹੀਂ ਜਾਂਦਾ। ਜਿਵੇਂ ਆਪਾਂ ਅੱਗੇ ਵਿਚਾਰ ਕਰਦੇ ਹੁੰਦੇ ਹਾਂ, ਮਾੜੇ ਪਾਸੇ ਨੂੰ ਭੱਜ ਭੱਜ ਕੇ ਦੌੜ ਦੌੜ ਕੇ ਜਾਂਦਾ ਹੈ। ਜਿਵੇਂ ਪਾਣੀ ਨੀਵੇਂ ਵਾਲੇ ਪਾਸੇ ਨੂੰ ਜਾਂਦਾ ਨਾ, ਇਸੇ ਤਰ੍ਹਾਂ ਮਨ ਮਾੜੇ ਪਾਸੇ ਨੂੰ ਜਾਂਦਾ ਹੈ। ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਕਿਰਪਾ ਕਰੋ ਸਾਡੇ ਤੇ।
ਕੋਈ ਐਸਾ ਗੁਣ ਨਹੀਂ ਵੀ ਜਿਹਦੇ ਨਾਲ ਬਖਸ਼ੇ ਜਾਈਏ, ਜਿਹਦੇ ਨਾਲ ਸਾਡਾ ਭਲਾ ਹੋ ਜਾਵੇ। ਅੰਮ੍ਰਿਤ ਨੂੰ ਛੱਡ ਕੇ ਪਰੇ ਕਰ ਦਿੰਦੇ ਹਾਂ, ਤੇਰੀ ਬਾਣੀ ਸਾਨੂੰ ਚੰਗੀ ਨਹੀਂ ਲੱਗਦੀ, ਨਾਮ ਸਾਨੂੰ ਚੰਗਾ ਨਹੀਂ ਲੱਗਦਾ। ਅੰਮ੍ਰਿਤਮਈ ਤੇਰਾ ਪਰਮੇਸ਼ਰ ਜੀ ਨਾਮ ਅਸੀਂ ਸੁਣਨ ਨੂੰ ਰਾਜੀ ਨਹੀਂ। ਅੰਮ੍ਰਿਤ ਛਾਡ ਬਿਖੈ ਬਿਖ ਖਾਹੀ, ਬਿਖ ਕਹਿੰਦੇ ਜ਼ਹਿਰ ਨੂੰ। ਜ਼ਹਿਰ ਹੀ ਚੱਕ ਚੱਕ ਕੇ ਮੂੰਹ ਵਿੱਚ ਪਾਉਂਦੇ ਆ, ਮੂੰਹ ਥਣੀ ਵੀ ਜ਼ਹਿਰ ਅੰਦਰ ਜਾਂਦਾ। ਜੀਭ ਬੋਲਦੀ ਮਾੜਾ, ਇਹ ਵੀ ਜ਼ਹਿਰ ਖਾ ਰਹੀ ਅੰਦਰ ਜਾਂਦਾ। ਕੰਨ ਮਾੜਾ ਸੁਣ ਰਹੇ ਆ, ਬੋਲ ਕਬੋਲ ਸੁਣਨੇ, ਗੰਦ ਮੰਦ ਗੰਦੇ ਗੀਤ ਸੁਣਨੇ, ਇਹ ਵੀ ਮਾੜੀ ਹੈ ਨਾ। ਕੋਈ ਮਾੜਾ ਸ਼ਬਦ ਮੰਨ ਲਓ ਹੁਣ ਕਿਸੇ ਨੇ ਕੋਈ ਕਿਸੇ ਨੂੰ ਕੁਝ ਮਾੜਾ ਕਹਿਤਾ, ਕੋਈ ਗਾਲ ਮੰਦਾ ਬੋਲਤਾ, ਉਹ ਇੱਕ ਸ਼ਬਦ ਕੰਨਾਂ ਰਾਹੀਂ ਅੰਦਰ ਗਿਆ ਤੇ ਆਪਾਂ ਦੇਖਦੇ ਹਾਂ ਨਾ ਬੰਦੇ ਨੂੰ ਗੁੱਸਾ ਚੜ੍ਹ ਜਾਂਦਾ ਹੈ, ਕਿੰਨਾ ਕੁਝ ਬੰਦਾ ਫਿਰ ਕਰਦਾ ਹੈ। ਇੱਕ ਸ਼ਬਦ ਹੀ ਅੰਦਰ ਗਿਆ ਨਾ, ਇੱਕ ਸ਼ਬਦ ਅੰਦਰ ਜਾਣ ਨਾਲ ਬੰਦੇ ਦੀ ਹਾਲਤ ਖਰਾਬ ਹੋ ਗਈ, ਵਾਦ ਵਿਵਾਦ ਹੋ ਗਿਆ, ਲੜਾਈਆਂ ਝਗੜੇ, ਕਿੰਨਾ ਕੁਝ ਹੋ ਜਾਂਦਾ। ਵੀ ਅਗਲਾ ਕਹਿੰਦਾ ਜੀ ਤੂੰ ਮੈਨੂੰ ਆਹ ਗੱਲ ਕਹੀ ਸੀ, ਤੂੰ ਮੈਨੂੰ ਆਹ ਮਾੜਾ ਬੋਲ ਬੋਲਿਆ ਸੀ। ਮਾੜੇ ਬੋਲ ਇੰਨੇ ਗੁਰਮੁਖ ਪਿਆਰਿਓ ਬਹੁਤ ਕੁਝ ਕਰਵਾ ਦਿੰਦੇ ਆ। ਦ੍ਰੋਪਦੀ ਨੇ ਇੱਕ ਮਾੜਾ ਬੋਲ ਬੋਲਿਆ ਸੀ ਤੇ ਉਹਦਾ ਕਰਕੇ ਕਿੰਨਾ ਕੁਝ ਹੋਇਆ ਹੈ। ਪੜ੍ਹੋ ਇਤਿਹਾਸ। ਇੱਕ ਸ਼ਬਦ ਕੰਨਾਂ ਰਾਹੀਂ ਅੰਦਰ ਗਿਆ, ਉਹਨੇ ਜਾ ਕੇ ਅੰਦਰ ਖਲਬਲੀ ਮਚਾ ਦਿੱਤੀ, ਵਾਦ ਵਿਵਾਦ ਹੋਇਆ, ਲੜਾਈਆਂ ਝਗੜੇ ਹੋਏ, ਕਿੰਨਾ ਕੁਝ ਹੁੰਦਾ ਹੈ। ਇੱਕ ਸ਼ਬਦ ਹੀ ਗਿਆ ਅੰਦਰ ਮਾੜਾ। ਇਸੇ ਤਰ੍ਹਾਂ ਸਤਿਗੁਰੂ ਦੀ ਜੇਕਰ ਬਾਣੀ ਜਾਂਦੀ ਹੈ, ਗੁਰੂ ਦਾ ਬਚਨ ਜਾਂਦਾ ਇਹਨਾਂ ਕੰਨਾਂ ਰਾਹੀਂ ਅੰਦਰ, ਤੇ ਠੰਡ ਵਰਤਾਉਂਦਾ, ਸ਼ਾਂਤੀ ਦਿੰਦਾ, ਜੀਵਨ ਜਿਉਣ ਦੀ ਜਾਚ ਸਿਖਾਉਂਦਾ ਹੈ ਗੁਰੂ ਦਾ ਸ਼ਬਦ, ਗੁਰੂ ਦੀ ਬਾਣੀ। ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਬੇਨਤੀ ਕਰੀਏ ਕਿ ਮਾਲਕ ਜੀ ਅਸੀਂ ਚੰਗਾ ਸੁਣਨ ਨੂੰ ਰਾਜੀ ਨਹੀਂ, ਸਾਡਾ ਚਿੱਤ ਹੀ ਨਹੀਂ ਕਰਦਾ, ਚੰਗਾ ਬੋਲਣ ਨੂੰ, ਚੰਗਾ ਕਹਿਣ ਨੂੰ ਰਾਜੀ ਨਹੀਂ, ਚੰਗਾ ਦੇਖਣ ਨੂੰ ਇਹ ਮਨ ਰਾਜੀ ਨਹੀਂ। ਅੰਮ੍ਰਿਤ ਛਾਡ ਬਿਖੈ ਬਿਖ ਖਾਹੀ, ਬਿਖ ਚੱਕ ਚੱਕ ਕੇ ਮੂੰਹ ਵਿੱਚ ਪਾਉਂਦੇ ਆ, ਜ਼ਹਿਰ ਨਾਲ ਜੁੜੇ ਹੋਏ ਆ, ਮਹਾਰਾਜ ਜੀ ਕਿਰਪਾ ਕਰੋ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਕਹਿੰਦੇ ਮਾਇਕ ਪਦਾਰਥਾਂ ਦੇ ਵਿੱਚ ਅਸੀਂ ਇੰਨੇ ਰੁੱਝ ਗਏ, ਸੁੱਤ ਧੀਆਂ ਪੁੱਤਰ ਦਾਰਾ ਘਰ ਵਾਲੀ ਇਸਤਰੀ, ਕੁਟੁੰਬ ਪਰਿਵਾਰ ਵਾਰ-ਵਾਰ ਦੱਸਦਾ ਮੇਰਾ ਕੁਝ ਬਣ ਜੇ, ਮੇਰਿਆਂ ਦਾ ਕੁਝ ਬਣ ਜੇ, ਮੈਂ ਤਰੱਕੀਆਂ ਤੇ ਜਾਵਾਂ, ਮੇਰਾ ਪਰਿਵਾਰ ਤਰੱਕੀਆਂ ਤੇ ਜਾਵੇ। ਇਹ ਸਾਰੀ ਦੁਨੀਆ ਦਾ ਹੀ ਸੁਭਾਅ ਹੈ। ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਭੱਟ ਸਾਹਿਬਾਨ ਬੇਨਤੀ ਕਰਦੇ ਆ, ਮਹਾਰਾਜ ਜੀ ਅਸੀਂ ਇੰਨੇ ਖਚਤ ਹੋ ਗਏ ਮਾਇਕ ਪਦਾਰਥਾਂ ਵਿੱਚ, ਤੇਰਾ ਨਾਮ ਸਾਨੂੰ ਨਜ਼ਰ ਹੀ ਨਹੀਂ ਆਉਂਦਾ, ਤੇਰਾ ਨਾਮ ਸੁਣਨ ਨੂੰ ਚਿੱਤ ਹੀ ਨਹੀਂ ਕਰਦਾ। ਜਿਵੇਂ ਆਪਾਂ ਅੱਗੇ ਵਿਚਾਰ ਕੀਤੀ, ਮਾਇਆ ਮੋਹ, ਮਾਇਆ ਦਾ ਮੋਹ ਪੈ ਗਿਆ।
ਭਰਮ ਭੈ ਭੂਲੇ, ਭਰਮਾਂ ਵਿੱਚ ਪੈ ਕੇ ਭੁੱਲ ਗਏ। ਸੁਤ ਦਾਰਾ ਸਿਉ ਪ੍ਰੀਤ ਲਗਾਈ, ਬਸ ਇੱਕ ਸੰਸਾਰ ਨਾਲ ਹੀ ਜੁੜ ਕੇ ਰਹਿ ਗਏ। ਮਹਾਰਾਜ ਜੀ ਤੇਰੇ ਨਾਮ ਨਾਲ ਕਦੇ ਜੁੜਨ ਦਾ ਯਤਨ ਹੀ ਨਹੀਂ ਕੀਤਾ, ਤੇਰੇ ਨਾਮ ਨਾਲ ਕਦੇ ਜੁੜੇ ਹੀ ਨਹੀਂ, ਕਦੇ ਚਿੱਤ ਵਿੱਚ ਆਇਆ ਹੀ ਨਹੀਂ ਵੀ ਮਨਾ ਪਰਮੇਸ਼ਰ ਦਾ ਨਾਮ ਜਪ ਲੈ, ਜ਼ਿੰਦਗੀ ਲੰਘਦੀ ਜਾ ਰਹੀ ਹੈ। ਪਰ ਜਦੋਂ ਕਿਤੇ ਆ ਸਾਧ ਸੰਗਤ ਦਾ ਚੰਗਾ ਸਮਾਂ ਮਿਲਦਾ ਨਾ, ਕੋਈ ਚੰਗੀ ਘੜੀ, ਕੋਈ ਐਸੀ ਸੁਲੱਖਣੀ ਆਉਂਦੀ ਹੈ ਜਦੋਂ ਕਿਤੇ ਸਾਧ ਸੰਗਤ ਦਾ ਮੇਲਾ ਹੋ ਜੇ, ਜਿਵੇਂ ਤਾਰਾ ਰਾਣੀ ਨੂੰ ਹੋਇਆ ਸੀ। ਤਾਰਾ ਰਾਣੀ ਨੂੰ ਸਾਧ ਸੰਗਤ ਹੋਈ ਤੇ ਉਹਨੇ ਜਦੋਂ ਆਪ ਜੁੜੀ, ਉਹਨੇ ਆਪਣੇ ਘਰ ਵਾਲੇ ਨੂੰ ਵੀ ਜੋੜਤਾ। ਹਰੀ ਚੰਦ ਰਾਜਾ ਸੀ ਉਹਦੇ ਘਰ ਵਾਲਾ, ਟੁੱਟਿਆ ਹੋਇਆ ਸੀ, ਸਾਕਤ ਸੀ। ਉਹਨੇ ਕਹਿ ਰੱਖਿਆ ਸੀ ਵੀ ਮੇਰੇ ਇਲਾਕੇ ਵਿੱਚ ਕਿਤੇ ਵੀ ਸਤਸੰਗ ਨਹੀਂ ਹੋਣਾ ਚਾਹੀਦਾ, ਕਿਤੇ ਸਾਧੂ ਜੁੜ ਕੇ ਸਤਸੰਗ ਨਾ ਕਰ ਲੈਣ। ਉਹਨੇ ਸਾਰੇ ਪਾਸਿਓਂ ਬੰਦ ਕਰਵਾਈ ਹੋਈ ਸੀ ਸਾਧ ਸੰਗਤ। ਪਰ ਕਿਤੇ ਤਾਰਾ ਰਾਣੀ ਜੁੜੀ ਹੋਈ ਆ ਗਈ ਘਰ ਵਿੱਚ, ਆ ਜਾਂਦਾ ਨਾ ਕੋਈ ਜੀ ਘਰ ਵਿੱਚ ਇੱਕ ਜੁੜਿਆ ਹੋਵੇ ਪਰਮੇਸ਼ਰ ਨਾਲ, ਉਹ ਸਾਰਿਆਂ ਨੂੰ ਜੋੜ ਦਿੰਦਾ ਹੈ, ਉਹਦੀ ਅਰਦਾਸ ਵੀ ਮਾਲਕ ਸੁਣਦਾ ਹੈ। ਇੱਕ ਜੀ ਜੁੜਿਆ ਹੋਵੇ ਉਹਦੀ ਕੁੱਲ ਤਰ ਜਾਂਦੀ ਹੈ। ਸਤਿਗੁਰੂ ਦੀ ਬਾਣੀ ਦਾ ਬਚਨ ਹੈ, ਆਪ ਤਰੈ ਸਗਲੇ ਕੁਲ ਤਾਰੇ, ਹਰ ਦਰਗਹਿ ਪਤ ਸਿਉ ਜਾਏਂਦਾ। ਕੋਈ ਜੁੜੀ ਹੋਈ ਰੂਹ ਆ ਜੇ ਸਾਡੇ ਪਰਿਵਾਰ ਵਿੱਚ, ਸਾਰਿਆਂ ਨੂੰ ਜੋੜ ਦਿੰਦੀ, ਸਾਰਿਆਂ ਦੇ ਮਾੜੇ ਕਰਮਾਂ ਦੀ ਮਾਫੀ ਪਰਮੇਸ਼ਰ ਤੋਂ ਮੰਗਾ ਦਿੰਦੀ, ਸਾਰੇ ਜੁੜ ਜਾਂਦੇ ਆ। ਤਾਰਾ ਰਾਣੀ ਆ ਗਈ ਸੀ ਹਰੀ ਚੰਦ ਰਾਜੇ ਦੇ ਘਰ। ਤਾਰਾ ਰਾਣੀ ਗੁਰਮੁਖ ਪਿਆਰੀ ਰੂਹ ਸੀ, ਪਰਮੇਸ਼ਰ ਨਾਲ ਜੁੜੀ ਹੋਈ ਸੀ, ਤੇ ਜਿਹੜਾ ਹਰੀ ਚੰਦ ਰਾਜਾ ਸੀ ਟੁੱਟਿਆ ਹੋਇਆ ਸੀ, ਸਾਕਤ ਸੀ, ਤੇ ਤਾਰਾ ਰਾਣੀ ਸੰਤ ਸੀ, ਸਾਧ ਸੰਗਤ ਕਰਨ ਵਾਲੀ ਸੀ। ਵਿਚਾਰ ਤਾਂ ਲੰਮੀ ਹੈ, ਕਹਿੰਦੇ ਫਿਰ ਰਾਤ ਨੂੰ ਜਾਂਦੀ ਹੈ ਤੇ ਇੱਕ ਦਿਨ ਰਾਜਾ ਪਿੱਛੋਂ ਉੱਠ ਖੜਿਆ, ਚੋਰੀ ਜਾਂਦੀ ਹੈ ਤੇ ਰਾਜੇ ਨੂੰ ਗੁੱਸਾ ਆਇਆ ਵੀ ਚੋਰੀ ਸਾਧ ਸੰਗਤ ਕਿਉਂ ਜਾਂਦੀ ਹੈ। ਪਹਿਲਾਂ ਤਾਂ ਸੋਚਿਆ ਵੀ ਮਾੜੇ ਪਾਸੇ ਜਾਂਦੀ ਹੋਊ ਕਿਤੇ, ਮਗਰ ਗਿਆ, ਪਿੱਛਾ ਕੀਤਾ। ਉਸ ਸਮੇਂ ਕਹਿੰਦੇ ਫਿਰ ਜਦੋਂ ਸਾਧ ਸੰਗਤ ਵਿੱਚ ਗਈ, ਮਨ ਨੂੰ ਥੋੜ੍ਹਾ ਜਿਹਾ ਧੀਰਜ ਆਇਆ ਵੀ ਚਲੋ ਚੰਗੇ ਪਾਸੇ ਆਈ ਹੈ, ਪਰ ਮੇਰੇ ਤੋਂ ਪੁੱਛੇ ਤੋਂ ਬਿਨਾਂ ਕਿਉਂ ਆਈ। ਖੜਾਮ ਚੱਕ ਕੇ ਲੈ ਗਿਆ ਸੀ ਇੱਕ, ਤੇ ਆਪਣੇ ਘਰ ਜਾ ਕੇ ਲਕੋ ਲਈ ਮਹਿਲਾਂ ਵਿੱਚ। ਤੇ ਜਦੋਂ ਤਾਰਾ ਰਾਣੀ ਸਤਸੰਗਤ ਕਰਕੇ ਬਾਹਰ ਆਈ ਤੇ ਦੇਖਿਆ ਇੱਕ ਖੜਾਮ ਹੈ, ਇੱਕ ਹੈ ਨਹੀਂ। ਖੜਾਮ ਬੜੀ ਮਹਿੰਗੀ ਸੀ, ਬੜਾ ਸਮਾਂ ਲੱਗਦਾ ਸੀ ਉਹਨੂੰ ਬਣਾਉਣ ਤੇ। ਜਾਣਦੇ ਆਪਾਂ ਲੱਕੜ ਦੀਆਂ ਖੜਾਵਾਂ ਪਹਿਲਾਂ ਪਾਇਆ ਕਰਦੇ ਸੀ ਸੰਤ ਮਹਾਂਪੁਰਖ ਰਾਜੇ ਲੋਕ। ਇਹ ਜਿਹੜੀ ਤਾਰਾ ਰਾਣੀ ਖੜਾਮ ਪਾਉਂਦੀ ਸੀ, ਇਹ ਬੜੀ ਮਹਿੰਗੀ ਹੁੰਦੀ ਸੀ। ਕਹਿੰਦੇ ਬੜਾ ਸਮਾਂ ਲੱਗਦਾ ਸੀ ਇਹਨੂੰ ਬਣਾਉਣ ਤੇ, ਤੇ ਬਹੁਤ ਧਨ ਵੀ ਬੜਾ ਲੱਗਦਾ ਸੀ, ਕੋਈ ਮਾੜਾ ਕਾਰੀਗਰ ਬਣਾ ਵੀ ਨਹੀਂ ਸਕਦਾ ਸੀ।
ਫਿਰ ਉਸ ਸਮੇਂ ਕਹਿੰਦੇ ਜਦੋਂ ਤਾਰਾ ਰਾਣੀ ਨੇ ਦੇਖਿਆ ਵੀ ਅੱਜ ਜੇ ਰਾਜੇ ਨੂੰ ਪਤਾ ਲੱਗ ਗਿਆ ਤੇ ਫਿਰ ਉਹਨੇ ਗੁੱਸੇ ਹੋਣਾ, ਉਹਨੇ ਸਜ਼ਾ ਦੇਣੀ ਆ, ਮੈਨੂੰ ਤਾਂ ਸਜ਼ਾ ਮਿਲੂ ਕੋਈ ਗੱਲ ਨਹੀਂ, ਜਿਹੜੇ ਸੰਤ ਮਹਾਂਪੁਰਖ ਸਤਸੰਗਤ ਕਰਨ ਵਾਲੇ ਇਹਨਾਂ ਨੂੰ ਵੀ ਸਜ਼ਾ ਮਿਲੂ। ਫਿਰ ਅਰਦਾਸ ਕੀਤੀ ਸਾਰੀ ਸੰਗਤ ਨੇ ਰਲ ਕੇ ਅਕਾਲ ਪੁਰਖ ਪਰਮੇਸ਼ਰ ਮੂਹਰੇ ਕਿ ਵਾਹਿਗੁਰੂ ਜੀ ਕਿਰਪਾ ਕਰੋ, ਅਕਾਲ ਪੁਰਖ ਜੀ ਕਿਰਪਾ ਕਰੋ। ਜਦੋਂ ਸਾਡੇ ਹੱਥ ਖੜੇ ਹੋ ਜਾਣ ਤੇ ਫਿਰ ਅਕਾਲ ਪੁਰਖ ਪਰਮੇਸ਼ਰ ਮੂਹਰੇ ਅਰਦਾਸ ਹੋ ਜਾਵੇ ਤੇ ਵਾਹਿਗੁਰੂ ਕਿਰਪਾ ਕਰਦਾ। ਜਦੋਂ ਕੋਈ ਹੋਰ ਆਸਰਾ ਹੀ ਨਾ ਹੋਵੇ, ਹੁਣ ਉੱਥੇ ਆਸਰਾ ਕਿਹਦਾ ਰਾਤ ਨੂੰ, ਉੱਥੇ ਹੋਰ ਕੋਈ ਆਸਰਾ ਹੀ ਨਹੀਂ, ਕੇਵਲ ਪਰਮੇਸ਼ਰ ਦਾ ਹੀ ਆਸਰਾ ਹੈ। ਫਿਰ ਪਰਮੇਸ਼ਰ ਨੇ ਕਿਰਪਾ ਕੀਤੀ, ਉਹਦੇ ਨਾਲ ਦੀ ਖੜਾਮ ਦੂਸਰੀ ਬਣ ਗਈ। ਰਾਣੀ ਪਾ ਕੇ ਖੜਾਵਾਂ ਘਰ ਆ ਗਈ ਤੇ ਜਦੋਂ ਦਿਨ ਚੜਿਆ ਤੇ ਰਾਜਨ ਦੇਖਦਾ ਵੀ ਮੈਂ ਪੁੱਛਾਂ ਵੀ ਖੜਾਮ ਕਿੱਥੇ ਹੈ। ਜਦੋਂ ਦੇਖਿਆ ਦੋਨੇ ਖੜਾਵਾਂ ਪੈਰਾਂ ਵਿੱਚ ਹੈ ਤੇ ਹੈਰਾਨ ਹੁੰਦਾ ਵੀ ਮੈਂ ਕਿਤੇ ਲੁਕੋਈ ਸੀ, ਕਿਤੇ ਕੱਢ ਤਾਂ ਨਹੀਂ ਲਈ। ਜਾ ਕੇ ਜਦੋਂ ਦੇਖਦਾ ਤੀਸਰੀ ਖੜਾਮ ਉੱਥੇ ਪਈ ਹੈ, ਤਿੰਨ ਹੋ ਗਈਆਂ। ਹੁਣ ਰਾਣੀ ਨੂੰ ਪੁੱਛਦਾ ਵੀ ਰਾਣੀ ਆ ਖੜਾਮ ਕਿੱਥੋਂ ਆਈ ਦੱਸ ਮੈਨੂੰ। ਦੱਸਿਆ ਮੈਂ ਚੱਕ ਲਿਆ ਸੀ ਤੇਰੀ ਰਾਤ ਨੂੰ ਖੜਾਮ ਚੋਰੀ, ਤੂੰ ਕਿਰਪਾ ਕਰਕੇ ਮੈਨੂੰ ਦੱਸ ਵੀ ਮੈਂ ਆ ਮੇਰਾ ਜਿਹੜਾ ਆਹ ਸ਼ੰਕਾ ਕੱਢ ਦੇ। ਉਸ ਸਮੇਂ ਰਾਣੀ ਨੇ ਦੱਸਿਆ ਕਿ ਰਾਜਨ ਸੁਆਮੀ ਜੀ ਕਹਿੰਦੀ ਮੈਂ ਅਰਦਾਸ ਕੀਤੀ ਮਾਲਕ ਦੇ ਚਰਨਾਂ ਦੇ ਵਿੱਚ ਤੇ ਆ ਖੜਾਮ ਤੀਜੀ ਪਰਮਾਤਮਾ ਵੱਲੋਂ ਪ੍ਰਗਟ ਹੋਈ ਹੈ, ਸਾਧ ਸੰਗਤ ਨੇ ਅਰਦਾਸ ਕੀਤੀ ਹੈ। ਫਿਰ ਉਸ ਸਮੇਂ ਰਾਜਨ ਵੀ ਉਹਦੀ ਸ਼ਰਧਾ ਬਣ ਗਈ ਵੀ ਜਿਹੜਾ ਤੇਰਾ ਜੋੜੀਆਂ ਬਣਾਉਣ ਵਾਲਾ ਅਕਾਲ ਪੁਰਖ ਪਰਮੇਸ਼ਰ ਹੈ ਕਿੱਥੇ ਰਹਿੰਦਾ ਹੈ? ਤਾਰਾ ਰਾਣੀ ਕਹਿਣ ਲੱਗੀ ਉਹ ਸਾਧ ਸੰਗਤ ਵਿੱਚ ਰਹਿੰਦਾ ਹੈ, ਜਿੱਥੇ ਗੁਰੂ ਦੀ ਸੰਗਤ ਇਕੱਠੀ ਹੁੰਦੀ ਹੈ, ਅਕਾਲ ਪੁਰਖ ਪਰਮੇਸ਼ਰ ਦੀ ਵਡਿਆਈ ਕਰਨ ਵਾਲੇ, ਉੱਥੇ ਉਹ ਰਹਿੰਦਾ ਹੈ। ਆਪਾਂ ਵਿਚਾਰ ਕਰਦੇ ਸੀ ਭੱਟ ਸਾਹਿਬਾਨਾਂ ਦੀ ਬਾਣੀ ਦੀ, ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ। ਸਾਧ ਸੰਗਤ ਵਿੱਚ ਜਾ ਕੇ ਮਨ ਨੂੰ ਗਿਆਨ ਆਉਂਦਾ ਹੈ, ਸਾਧ ਸੰਗਤ ਵਿੱਚ ਜਾ ਕੇ ਮਨ ਜੁੜਦਾ ਪਰਮੇਸ਼ਰ ਨਾਲ। ਹਰੀਚੰਦ ਰਾਜਾ ਵੀ ਜੁੜ ਗਿਆ, ਸਾਧ ਸੰਗਤ ਵਿੱਚ ਜਾਣ ਲੱਗ ਪਿਆ। ਇੱਕ ਪ੍ਰੇਰ ਦਿੱਤਾ, ਪ੍ਰੇਰਨ ਵਾਲੇ ਨੇ ਜੁੜੇ ਹੋਏ ਨੇ ਜੋੜ ਦਿੱਤਾ। ਨਸ਼ਈ ਬੰਦਾ ਨਸ਼ੇ ਤੇ ਲਾ ਦਿੰਦਾ, ਚੋਰੀ ਕਰਨ ਵਾਲਾ ਚੋਰੀ ਕਰਨ ਲਾ ਦਿੰਦਾ ਹੈ, ਝੂਠ ਬੋਲਣ ਵਾਲੇ ਦੀ ਸੰਗਤ ਹੋ ਜੇ ਉਹ ਝੂਠ ਬੋਲਣ ਲਾ ਦਿੰਦਾ ਹੈ। ਮਾੜੀਆਂ ਸੰਗਤਾਂ ਸੰਸਾਰ ਤੇ ਬੜੀਆਂ ਹਨ, ਪਰ ਜੇ ਕਿਤੇ ਚੰਗੀ ਸੰਗਤ ਸਾਧ ਸੰਗਤ ਮਿਲ ਜੇ, ਸਾਧੂਆਂ ਦਾ ਸੰਗ ਮਿਲ ਜੇ ਤੇ ਉਹ ਆਪ ਜੁੜੇ ਹੁੰਦੇ ਤੇ ਉਹ ਗੁਰੂ ਦਾ ਨਾਮ ਜਪਣ, ਗੁਰੂ ਦੀ ਬਾਣੀ ਪੜਨ ਲਾ ਦਿੰਦੇ ਜੁੜੇ ਹੋਏ। ਤਾਰਾ ਰਾਣੀ ਨੇ ਰਾਜੇ ਨੂੰ ਵੀ ਲਾਤਾ ਸਤ ਸੰਗਤ ਕਰਨ, ਕਿਉਂਕਿ ਪਤਾ ਲੱਗ ਗਿਆ ਵੀ ਸਤ ਸੰਗਤ ਦੀ ਕੀ ਵਡਿਆਈ ਹੈ। ਇਸੇ ਤਰ੍ਹਾਂ ਭੱਟ ਸਾਹਿਬਾਨ ਕਹਿੰਦੇ ਆ, ਅਸਾਧ ਸੰਗਤ ਵਿੱਚ ਆ ਕੇ ਕਿਤੇ ਚੰਗੀ ਕਿਸਮਤ, ਕੋਈ ਚੰਗਾ ਬੀਜ ਬੀਜਿਆ ਉੱਗਿਆ, ਜਦੋਂ ਅੰਕਰ ਹੋਇਆ, ਇੱਕ ਉੱਤਮ ਪੰਥ, ਇੱਕ ਚੰਗੇ ਰਸਤੇ ਦੀ ਜਦੋਂ ਸਾਨੂੰ ਜਾਣਕਾਰੀ ਮਿਲੀ ਵੀ ਆਹ ਰਸਤਾ ਪਰਮੇਸ਼ਰ ਵੱਲ ਨੂੰ ਜਾਂਦਾ ਹੈ, ਤਹ ਮਿਲੰਤ ਜਮ ਤਰਾਸ ਮਿਟਾਈ। ਭੱਟ ਸਾਹਿਬਾਨ ਕਹਿੰਦੇ ਜਦੋਂ ਰਸਤਾ ਮਿਲ ਗਿਆ ਤੇ ਸਾਰੀਆਂ ਪਿਆਸਾਂ ਹੀ ਖਤਮ ਹੋ ਗਈਆਂ, ਮੁੱਕ ਗਈਆਂ, ਜੀਵਨ ਸਫਲਾ ਹੋਣ ਲੱਗ ਪਿਆ, ਸਾਰੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਹੋਣ ਲੱਗ ਪਈਆਂ ਜਦੋਂ ਸਾਧ ਸੰਗਤ ਵਿੱਚ ਆ ਕੇ ਗਿਆਨ ਮਿਲਿਆ। ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ ਤਿਹ ਮਿਲੰਤ ਜਮ ਤਰਾਸ ਮਿਟਾਈ। ਜਦੋਂ ਗੁਰੂ ਵਾਲਾ ਰਸਤਾ ਪੰਥ ਮਿਲ ਗਿਆ ਨਾ, ਪੰਥ ਕਹਿੰਦੇ ਰਸਤੇ ਨੂੰ, ਜਦੋਂ ਗੁਰੂ ਵਾਲੇ ਰਸਤੇ ਤੇ ਕੋਈ ਤੁਰ ਪਵੇ ਤੇ ਫਿਰ ਜਮਾਂ ਦੀ ਮਾਰ ਦਾ ਡਰ ਨਹੀਂ ਰਹਿੰਦਾ। ਰੋਜ਼ਾਨਾ ਪੜ੍ਹਦੇ ਹਾਂ, ਜਹ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਾ ਹੋ ਨਾ ਤੂੰ ਨ ਛੁਟੈ ਨਿਕਟ ਨਾ ਜਾਈ ਹੋ ਦੂਤ। ਨਾਮ ਜਪਣ ਵਾਲਿਆਂ ਕੋਲ ਜਮਦੂਤ ਵੀ ਨਹੀਂ ਆ ਸਕਦੇ, ਕੁਝ ਨਹੀਂ ਵਿਗਾੜ ਸਕਦੇ ਉਹਨਾਂ ਦਾ। ਨਾਮ ਜਪਣ ਵਾਲਾ ਹੋਵੇ ਤੇ ਉਹਦੇ ਵਿਘਨ ਵੀ ਖਤਮ ਹੋ ਜਾਂਦੇ ਆ, ਉਹਦੀ ਜ਼ਿੰਦਗੀ ਸੁੱਖਾਂ ਨਾਲ ਭਰ ਜਾਂਦੀ ਹੈ, ਉਹ ਹਮੇਸ਼ਾ ਸ਼ਾਂਤੀ ਵਿੱਚ ਰਹਿੰਦਾ ਹੈ। ਇਸ ਕਰਕੇ ਭੱਟ ਸਾਹਿਬਾਨ ਕਹਿੰਦੇ ਜਦੋਂ ਆਹ ਰਸਤਾ ਮਿਲਿਆ ਨਾ ਗੁਰੂ ਵਾਲਾ, ਤੇ ਜਦੋਂ ਮਿਲ ਗਿਆ ਤੇ ਜਮਾਂ ਦੀ ਜਿਹੜੀ ਫਾਹੀ ਗਲ ਵਿੱਚੋਂ ਕੱਟੀ ਗਈ। ਤਹ ਮਿਲੰਤ ਜਮ ਤਰਾਸ ਮਿਟਾਈ। ਅੱਗੇ ਭੱਟ ਸਾਹਿਬਾਨ ਕਹਿੰਦੇ ਇੱਕ ਅਰਦਾਸ ਭਾਟ ਕੀਰਤ ਕੀ ਗੁਰੂ ਰਾਮਦਾਸ ਰਾਖੋ ਸਰਣਾਈ। ਮਹਾਰਾਜ ਜੀ ਤੁਹਾਡੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ, ਆਪਾਂ ਪਿੱਛੇ ਕਿੰਨੀਆਂ ਵਿਚਾਰਾਂ ਕੀਤੀਆਂ ਵੀ ਇੰਨੇ ਔਗਣਾਂ ਦੇ ਭਰੇ ਹੋਏ ਹਾਂ ਅਸੀਂ, ਅੰਮ੍ਰਿਤ ਪਰੇ ਕਰਕੇ ਵਿਖਿਆ ਜ਼ਹਿਰ ਮੂੰਹ ਵਿੱਚ ਪਾਉਂਦੇ ਹਾਂ, ਅਸੀਂ ਤਾਂ ਔਗਣੇ ਆ ਰਹੇ ਹਾਂ, ਪਰ ਹੈ ਤੇਰੇ ਮਾਲਕ ਜੀ ਬੱਚੇ ਆ। ਜਿਵੇਂ ਇੱਕ ਬੱਚਾ ਹੁੰਦਾ ਹੈ, ਨਾ ਸਮਝ ਸੂਹ ਨਹੀਂ ਹੁੰਦੀ ਤੇ ਉਹਨੂੰ ਕੋਈ ਪਤਾ ਨਹੀਂ ਵੀ ਭਾਵੇਂ ਉਹ ਚੱਕਣ ਤੇ ਆਵੇ ਤੇ ਅੱਗ ਵੀ ਚੱਕ ਲੈਂਦਾ, ਆਪਾਂ ਦੇਖਦੇ ਹਾਂ ਚੁੱਲ੍ਹੇ 'ਚ ਹੱਥ ਪਾਉਂਦਾ ਹੈ, ਬਹੁਤ ਕੁਝ ਕਰਦਾ, ਉਹ ਪਤਾ ਹੀ ਨਹੀਂ ਉਹਨੂੰ ਵੀ ਮੇਰਾ ਨੁਕਸਾਨ ਹੋ ਜਾਣਾ, ਪਰ ਉਹਦੀ ਮਾਂ ਜਿਹੜੀ ਉਹਦਾ ਖਿਆਲ ਰੱਖਦੀ ਹੈ, ਉਹਨੂੰ ਡਿੱਗਣ ਤੋਂ ਬਚਾਉਂਦੀ ਹੈ, ਉਹਨੂੰ ਕਿਤੇ ਮਾੜੇ ਪਾਸੇ ਜਾਣ ਤੋਂ ਬਚਾਉਂਦੀ ਹੈ, ਉਹਦਾ ਨੁਕਸਾਨ ਹੋਣ ਤੋਂ ਉਹਦੀ ਮਾਂ ਬਚਾਉਂਦੀ ਹੈ, ਫਿਕਰ ਰੱਖਦੀ ਹੈ। ਇਸੇ ਤਰ੍ਹਾਂ ਮਾਲਕ ਜੀ ਅਸੀਂ ਤੇਰੇ ਬੱਚੇ ਹਾਂ, ਚੰਗੇ ਆ ਭਾਵੇਂ ਮਾੜੇ ਆ, ਔਗਣਾਂ ਨਾਲ ਭਰੇ ਹੋਏ ਆ ਭਾਵੇਂ, ਪਰ ਹੈ ਤਾਂ ਤੇਰੇ ਬੱਚੇ ਹੀ। ਸਤਿਗੁਰੂ ਜੀ ਕਿਰਪਾ ਕਰੋ। ਇੱਕ ਅਰਦਾਸ ਭਾਟ ਕੀਰਤ ਕੀ ਸਾਡੀ ਅਰਦਾਸ ਹੈ ਤੁਹਾਡੇ ਚਰਨਾਂ ਵਿੱਚ, ਗੁਰੂ ਰਾਮਦਾਸ ਰਾਖੋ ਸਰਣਾਈ। ਆਪਣੀ ਸ਼ਰਨ ਵਿੱਚ ਰੱਖੋ ਸਾਨੂੰ, ਆਪਣੇ ਚਰਨਾਂ ਵਿੱਚ ਰੱਖੋ, ਇਹ ਸਾਡੀ ਅਰਦਾਸ ਹੈ।